ਜਿਵੇਂ ਥੋੜੇ ਦਿਨ ਹੋਏ ਇੱਥੇ darbar sahib ਕ੍ਰਿਸ਼ਮਾ ਹੋਇਆ, ਸ਼ਾਇਦ ਕੱਲ ਪਰਸੋਂ ਆਣ ਤੇ ਮੈਂ ਇੱਥੇ ਉਹਨਾਂ ਨੂੰ ਖੜਾ ਕਰਾਂਗਾ। ਉਹ ਕੈਂਸਰ ਦੇ ਮਰੀਜ਼ ਸਨ, ਕੈਂਸਰ ਦੇ। ਡਾਕਟਰਾਂ ਨੇ ਕਹਿ ਦਿੱਤਾ ਸਿਰਫ 15 ਦਿਨ ਦੇ ਮਹਿਮਾਨ, ਜ਼ਿਆਦਾ ਨਹੀਂ, 15 ਦਿਨ। ਇੱਥੋਂ ਦੀ ਗੱਲ ਦੱਸਦਾ ਪਿਆ, ਤੁਸੀਂ 15 ਦਿਨ ਦੇ ਮਹਿਮਾਨ। ਆਖਿਰ ਉਹਨਾਂ ਦੀ ਘਰਵਾਲੀ ਦੀ ਕੁਝ ਸ਼ਰਧਾ ਸੀ, ਗੁਜਰਾਤੀ ਨੇ, ਭਾਰਦਵਾਜ ਕਾਸਟ ਹੈ ਉਹਨਾਂ ਦੇ, ਵਾਸੂ ਉਹਨਾਂ ਦਾ ਨਾਮ ਹੈ, ਵਾਸੂ ਭਾਰਦਵਾਜ। ਉਹਨਾਂ ਦੀ ਘਰਵਾਲੀ ਇੱਥੇ ਐਂਬੂਲੈਂਸ ਦੇ ਚ ਲਿਆਈ, ਉਹਨਾਂ ਨੂੰ ਚੱਲ ਨਹੀਂ ਸਕਦੇ ਸਨ। ਸਟ੍ਰੈਚਰ ਤੇ ਬਾਹਰੋਂ ਉਹਨਾਂ ਨੂੰ ਉਸ ਕਮਰੇ 'ਚ ਲੈ ਜਾਇਆ ਗਿਆ ਜਿੱਥੇ ਉਹਨਾਂ ਨੇ ਅਖੰਡ ਪਾਠ ਬੁੱਕ ਕਰਾਇਆ ਸੀ। ਇੱਥੇ ਮਿੰਨਤ ਤਰਲੇ ਕੀਤੇ ਵੀ ਕਿਸੇ ਤਰੀਕੇ ਨਾਲ ਵੀ ਸਾਡਾ ਅਖੰਡ ਪਾਠ ਰੱਖਿਆ ਜਾਏ, ਭਾਵੇਂ ਕਮਰੇ ਖਾਲੀ ਨਹੀਂ ਸਨ, ਪਰ ਉਹਨਾਂ ਦੀ ਹਾਲਤ ਦੇਖ ਕੇ, ਕਿਉਂਕਿ ਉਹਨਾਂ ਦੀ ਪਤਨੀ ਨੇ ਕਿਹਾ 15 ਦਿਨ ਦੇ ਮਹਿਮਾਨ ਨੇ, ਡਾਕਟਰ ਕਹਿੰਦੇ ਅਖੰਡ ਪਾਠ ਰਖਾਣਾ ਹੈ, ਰੱਖ ਦਿੱਤਾ ਗਿਆ। ਉਹ ਲੇਟੇ ਲੇਟੇ ਸੁਣਦੇ ਰਹੇ। ਹੁਣ ਜੋ ਕੁਝ ਆਪ ਸੁਣਾਉਂਦੇ ਨੇ, ਕਮ ਸੇ ਕਮ 100 ਗੁਰਦੁਆਰਿਆਂ ਤੇ ਮੇਰੇ ਨਾਲ ਉਹਨਾਂ ਨੇ ਖੜੇ ਹੋ ਕੇ ਇਹ ਗੱਲ ਸੁਣਾਈ ਹੈ, ਲੁਧਿਆਣੇ ਦੇ ਵਿੱਚ ਵੀ, ਜਲੰਧਰ ਦੇ ਵਿੱਚ ਵੀ। ਇੱਥੇ ਵੀ ਮੈਂ ਖੜਾ ਕਰਾਂਗਾ ਉਹਨਾਂ ਨੂੰ, ਜੇ ਪਰਸੋਂ ਆ ਗਏ, ਇਤਲਾਹ ਆਈ ਹੈ, ਮੈਂ ਆ ਰਿਹਾ। ਜੈਸੇ ਸੁਖਮਨੀ ਸਾਹਿਬ ਦੇ ਪਾਠ ਤੋਂ ਪਾਠ ਅੱਗੇ ਗਿਆ, guru ਗ੍ਰੰਥ ਸਾਹਿਬ ਦੇ ਚੋਂ ਦੂਧੀਏ ਰੰਗ ਦੀ ਇੱਕ ਲਾਈਟ ਨਿਕਲੀ, ਉਹ ਜੋ ਆਪ ਕਹਿੰਦਾ ਹੈ, ਉਹਦੇ ਮਸਤਕ ਨਾਲ ਟਕਰਾਈ। ਹਾਲਾਂਕਿ ਉਹ ਖੁਦ ਕਹਿੰਦਾ ਹੈ ਮੈਂ ਨਾਸਤਿਕ ਸੀ। ਪਤਾ ਹੈ ਕਿਉਂ? ਚੋਟੀ ਦਾ ਸਾਇੰਟਿਸਟ ਹੈ, ਚੋਟੀ ਦਾ, ਨਾਸਾ ਦੇ ਵਿੱਚ ਕੰਮ ਕਰਦਾ ਸੀ ਅਮਰੀਕਾ। ਜਿਹੜਾ ਗਰੁੱਪ ਚੰਦਰਮਾ ਤੇ ਗਿਆ ਸੀ ਉਸ ਗਰੁੱਪ ਦੇ ਵਿੱਚ ਕੰਮ ਕਰਦਾ ਸੀ। ਤੁਸੀਂ ਖੁਦ ਅੰਦਾਜ਼ਾ ਲਗਾਓ ਕਿਤਨਾ ਵੱਡਾ ਚੋਟੀ ਦਾ ਸਾਇੰਟਿਸਟ। ਤੇ ਅਕਸਰ ਸਾਇੰਟਿਸਟ ਨਾਸਤਿਕ ਹੁੰਦੇ, ਨਾਸਤਿਕ ਸੀ। ਜਦ ਸਾਡੇ ਨਾਲ ਗੁਜਰਾਤ ਦੇ ਗੁਰਦੁਆਰਿਆਂ 'ਚ ਇਹਨੇ ਭਰਮਣ ਕੀਤਾ, ਅਹਿਮਦਾਬਾਦ ਦੇ ਵਿੱਚ ਗੁਜਰਾਤ ਗੌਰਮੈਂਟ ਦੇ ਕੁਝ ਨੁਮਾਇੰਦੇ ਮਿਨਿਸਟਰ ਵੀ ਗੁਰਦੁਆਰੇ ਆਏ। ਵਿਸ਼ਵ ਪ੍ਰਚਾਰਕ ਸੰਸਥਾ ਦੀ ਤਰਫੋਂ ਇਹ ਪ੍ਰੋਗਰਾਮ ਸੀ। ਕਹਿਣ ਲੱਗੇ ਅਸੀਂ ਸਾਰੇ ਪ੍ਰਚਾਰਕਾਂ ਦਾ ਸਵਾਗਤ ਕਰਨਾ ਹੈ। ਵਾਸੂ ਭਾਰਦਵਾਜ ਨੂੰ ਦੇਖ ਕੇ ਉਹਨਾਂ ਮਿਨਿਸਟਰਾਂ ਨੇ ਉਹਨੂੰ ਗਲਵੱਕੜੀ 'ਚ ਲੈ ਲਿਆ, ਕਿਉਂਕਿ ਉਹ ਸਾਰੇ ਮੰਨਦੇ ਸਨ ਇਹ ਤੇ ਗੁਜਰਾਤ ਦੀ ਇੱਜ਼ਤ ਹੈ, ਇਹ ਤੇ ਗੁਜਰਾਤ ਦਾ ਮਾਣ ਹੈ, ਇਤਨਾ ਚੋਟੀ ਦਾ ਸਾਇੰਟਿਸਟ, ਪਰ ਕੈਂਸਰ ਹੋ ਗਿਆ ਸੀ। ਉਹਨਾਂ ਮਿਨਿਸਟਰਾਂ ਨੇ ਬੜੀ ਕੋਸ਼ਿਸ਼ ਕੀਤੀ ਇਸ ਨੂੰ ਬਚਾਉਣ ਦੀ, ਹਰ ਤਰੀਕੇ ਦੇ ਵੱਡੇ ਤੋਂ ਵੱਡੇ ਡਾਕਟਰ, ਵੱਡੇ ਤੋਂ ਵੱਡੇ ਹਸਪੀਟਲ, ਟਾਟਾ ਹਸਪੀਟਲ ਬੰਬੇ, ਲੇਕਿਨ ਠੀਕ ਨਹੀਂ ਹੋਏ। ਇੱਥੇ ਆਏ, ਅਖੀਰ ਦੇ ਚ ਇੱਥੇ ਆਏ।
ਦੂਧੀਏ ਰੰਗ ਦੀ ਲਾਈਟ ਨਿਕਲੀ, ਮੱਥੇ ਨਾਲ ਟਕਰਾਈ। ਉਹ ਆਪ ਕਹਿੰਦੇ ਨੇ, ਫਿਰ ਮੈਂ ਬੈਠ ਗਿਆ, ਮੈਨੂੰ ਪਾਠ ਸੁਣਨ ਦੇ ਚ ਆਨੰਦ ਵੀ ਆਉਣ ਲੱਗ ਪਿਆ। ਕਹਿੰਦੇ ਨੇ ਮੈਂ ਆਪਣੇ ਵਿੱਚ ਤਬਦੀਲੀ ਵੀ ਮਹਿਸੂਸ ਕੀਤੀ। ਭਾਵੇਂ ਮੇਰੀ ਪਤਨੀ ਕਹਿੰਦੀ ਰਹੀ ਤੁਸੀਂ ਲੇਟੇ ਹੀ ਰਹੋ, ਕੋਈ ਨਹੀਂ, ਬੈਠੇ ਬੈਠੇ ਥੱਕ ਜਾਓਗੇ, ਹੱਡੀਆਂ ਦਾ ਢਾਂਚਾ, ਵਾਲ ਸਾਰੇ ਲਹਿ ਗਏ ਸਨ, ਅੱਖਾਂ ਦੇ ਬਰਵੇਟੇ ਵੀ ਜਿਵੇਂ ਕੈਂਸਰ ਦੇ ਮਰੀਜ਼ ਦੇ ਹੋ ਜਾਂਦੇ ਨੇ ਦਵਾਈਆਂ ਨਾਲ। ਰੱਬ ਦੀ ਨੇਤ ਪਾਠ ਦਾ ਭੋਗ ਪਿਆ, ਅਰਦਾਸ ਹੋਣ ਲੱਗੀ ਨਾ, ਇਹ ਅਰਦਾਸ ਦੇ ਵਿੱਚ ਖੜੇ ਹੋ ਗਏ। ਤੁਹਾਨੂੰ ਸ਼ਾਇਦ ਪਾਠੀ ਸਿੰਘ ਵੀ ਦੱਸਣ, ਉਹ ਆਪ ਕਹਿੰਦੇ ਨੇ ਪਾਠੀ ਸਿੰਘਾਂ ਨੂੰ ਮੈਂ ਜਾਣਦਾ ਜਿਹੜੇ ਉੱਥੇ ਮੌਜੂਦ ਸਨ। ਆਪ ਖੜੇ ਹੋ ਗਏ। 7 ਦਿਨ ਇੱਥੇ ਰਹੇ ਨੇ, ਬਾਕੀ ਦਿਨਾਂ 'ਚ ਇਸ਼ਨਾਨ ਵੀ ਕਰਦੇ ਰਹੇ, darbar sahib ਹਾਜ਼ਰੀ ਭਰਦੇ ਰਹੇ, ਐਂਬੂਲੈਂਸ ਦੇ 'ਚ ਆਏ, ਸਟ੍ਰੈਚਰ ਦੇ 'ਚ ਲੈ ਕੇ ਇੱਥੇ ਤੱਕ ਆਏ, ਆਰਾਮ ਨਾਲ ਪਲੇਨ ਦੇ ਟ੍ਰੇਨ ਦੇ 'ਚ ਬੈਠ ਕੇ ਗਏ। ਫਿਰ ਸਭ ਤੋਂ ਪਹਿਲੇ ਇਸ ਨੇ ਮੈਨੂੰ ਫੋਨ ਕੀਤੀ ਵੀ ਗਿਆਨੀ ਜੀ ਇਹ ਕਰਿਸ਼ਮਾ ਮੇਰੇ ਨਾਲ ਹੋਇਆ ਹੈ ਤੇ ਮੈਂ ਹੁਣ ਟੀਵੀ ਤੇ ਤੁਹਾਨੂੰ ਸੁਣਦਾ, ਮੈਂ ਇਸ ਸੰਬੰਧ ਵਿੱਚ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਔਰ ਮੈਂ ਹੁਣੇ ਹੀ ਗੱਲ ਕਰਨੀ ਹੈ, ਮੇਰਾ ਮਨ ਉਤਾਵਲਾ ਹੈ ਸਮਝਣ ਨੂੰ ਇਹ ਕੀ ਹੈ, ਇਹ ਕੀ ਹੈ। ਇਹ ਕੋਈ ਮੈਂ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ, ਹੁਣੇ ਹੀ ਘਟਨਾ ਘਟੀ ਹੈ। ਉਹਨਾਂ ਦਿਨਾਂ 'ਚ ਅਲਵਰ ਸਮਾਗਮ ਪਿਆ ਚੱਲਦਾ ਸੀ, ਮਾਰਚ ਦੀ ਗੱਲ ਹੈ। ਮੈਂ ਕਿਹਾ ਹੁਣ ਤੇ ਤੁਸੀਂ ਨਾ ਆਓ, ਮੈਂ ਮਸਰੂਫ ਹਾਂ, ਇੰਨੇ ਜਥੇ ਆਏ ਨੇ, ਪ੍ਰਚਾਰਕ ਆਏ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਆਈਆਂ ਹੋਈਆਂ ਨੇ ਤੇ ਮੈਂ ਮਸਰੂਫ ਹਾਂ, ਮੈਂ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਾਂਗਾ, ਜਾਂ ਤੇ ਸਮਾਗਮ ਤੋਂ ਬਾਅਦ ਆਓ। ਮੈਨੂੰ ਕਹਿਣ ਲੱਗੇ ਸਮਾਗਮ ਤੋਂ ਬਾਅਦ ਤੁਹਾਡਾ ਕੀ ਪ੍ਰੋਗਰਾਮ ਹੈ? ਮੈਂ ਕਿਹਾ ਮੈਂ ਗੁਜਰਾਤ ਹੀ ਆ ਰਿਹਾ। ਤੇ ਮੈਨੂੰ ਕਹਿਣ ਲੱਗੇ ਮੈਂ ਗੁਜਰਾਤੀ ਹਾਂ, ਸੂਰਤ ਰਹਿਣਾ, ਕਿੱਥੇ ਆ ਰਹੇ ਹੋ? ਮੈਂ ਕਿਹਾ ਸਾਰੇ ਗੁਜਰਾਤ ਦੇ ਸ਼ਹਿਰਾਂ 'ਚ ਮੇਰਾ ਪ੍ਰੋਗਰਾਮ ਹੈ। ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਵੀ ਨਾਲ ਸਨ, 5 ਜਥੇ ਜਿਹੜੇ ਆਏ ਹੋਏ ਨੇ ਇਹ ਵੀ ਨਾਲ ਸਨ, ਪ੍ਰਚਾਰਕ ਵੀ। ਸਾਰੇ ਗੁਰਦੁਆਰਿਆਂ 'ਚ ਉਸਨੇ ਸਾਡੇ ਨਾਲ ਭਰਮਣ ਕੀਤਾ, ਖੜੇ ਹੋ ਕੇ ਇਹੀ ਕਥਾ ਸੁਣਾਉਂਦਾ ਰਿਹਾ ਜੋ ਮੈਂ ਤੁਹਾਨੂੰ ਸਰਵਣ ਕਰਾਈ। ਪਿੱਛੇ ਜੈਪੁਰ ਤੇ ਕੋਟਾ ਦੇ 'ਚ ਵੀ ਸੁਣਾ ਕੇ ਗਿਆ। ਕਹਿਣ ਲੱਗਾ ਮੈਂ ਬਿਸਮਾਦ ਹਾਂ, ਹੈਰਾਨ ਹਾਂ, ਇਹ ਕੀ ਹੈ? ਘਰੋਂ ਸੰਪੰਨ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਚੋਟੀ ਦਾ ਸਾਇੰਟਿਸਟ ਸੀ।
ਘਰ ਵਾਲੀ ਦੀ ਡਾਕਟਰ ਹੈ, ਕਹਿੰਦਾ ਮੈਂ ਅਜੇ ਤੱਕ ਬਿਸਮਾਦ ਹਾਂ, ਹੈਰਾਨ ਕੁਨ ਹਾਂ, ਮੇਰੀ ਹੈਰਾਨਗੀ ਜਾ ਨਹੀਂ ਰਹੀ। ਉਹ ਲਾਈਟ ਕੀ ਸੀ ਜੋ guru granth sahib ਦੇ ਵਿੱਚੋਂ ਨਿਕਲੀ ਹੈ? ਕਹਿੰਦੇ ਜਿਸ ਦਿਨ ਦੀ ਨਿਕਲੀ ਹੈ, ਮੇਰੇ ਮੱਥੇ ਨਾਲ ਟਕਰਾਈ ਹੈ, ਉਸ ਦਿਨ ਦਾ ਮੈਂ ਹੁਣ guru granth sahib ਨੂੰ ਕਿਤਾਬ ਨਹੀਂ ਮੰਨਦਾ, ਮੈਂ ਪਰਮਾਤਮਾ ਦਾ ਰੂਪ ਮੰਨਦਾ। ਪੋਥੀ ਪਰਮੇਸ਼ਰ ਕਾ ਸਥਾਨ, ਉਹਦੇ ਮਨ ਦੇ ਵਿੱਚ ਇਤਨਾ ਸਤਿਕਾਰ ਪੈਦਾ ਹੋ ਗਿਆ।